ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਜਿਹੜੀ ਇੱਕ ਆਪਾਂ ਬੈਟਰੀ ਵਾਲੀ ਡਰਿਲ ਲਿਆਏ ਸੀ ਨਾ, ਇਹ ਖਰਾਬ ਹੋ ਗਈ ਆ। ਵੇਖਦੇ ਹਾਂ ਅੱਜ ਇਹਦਾ ਖਰਾਬ ਕੀ ਹੋਇਆ ਵਾ ਤੇ ਰਿਪੇਅਰ ਹੋ ਸਕਦਾ ਜਾਂ ਨਹੀਂ ਹੋ ਸਕਦਾ। ਲਾਈਟ ਜਗਦੀ ਪਈ ਆ, ਵੇਖ ਲਓ ਤੁਸੀਂ, ਪਰ ਇਹ ਚੱਲਦੀ ਨਹੀਂ ਪਈ, ਘੁੰਮਦੀ ਨਹੀਂ ਪਈ। ਇੱਕ ਹੋਰ ਗੱਲ ਕਿ ਵੀ ਇਹਨੂੰ ਪੇਚਕਸ ਵਾਲੇ ਨਟ ਕੋਈ ਵੀ ਨਹੀਂ ਹੈਗੇ, ਇਹਨੂੰ ਲੱਗੇ ਸਾਰੇ ਐਲਕੀ ਬੋਲਟ, ਠੀਕ ਹੈ ਜੀ। ਇਹਨੂੰ ਐਲਕੀ ਬੋਲਟ ਲੱਗੇ ਆ। ਇਹ ਸਟਾਰ ਗੋਟੀਆਂ ਵਾਲੀ ਜਿਹੜੀ ਕਿੱਟ ਹੁੰਦੀ ਹੈ ਨਾ, ਉਹਦੇ ਤੋਂ ਬਿਨਾਂ ਨਹੀਂ ਖੁੱਲ੍ਹਣੀ ਇਹ ਡਰਿਲ। ਬੜੀ ਵਧੀਆ ਤਰੀਕੇ ਨਾਲ ਫਿੱਟ ਕੀਤੀ ਹੋਈ ਹੈ ਸਾਰੀ ਸਾਰੀ ਫਿਟਿੰਗ ਬਹੁਤ ਵਧੀਆ। ਬਾਕੀ ਵੇਖਦੇ ਆ ਇਹਦੇ 'ਚ ਖਰਾਬ ਹੋਣ ਵਾਲੀਆਂ ਚੀਜ਼ਾਂ, ਮੋਟਰ ਹੀ ਹੈ ਇੱਕ, ਹੋਰ ਤਾਂ ਕੁਛ ਖਾਸ ਅਜੇ ਤੱਕ ਖਰਾਬ ਹੋਇਆ ਨਹੀਂ ਇਹਦੇ ਵਿੱਚ। ਅੱਜ ਵੇਖਦੇ ਹਾਂ ਵੀ ਮੋਟਰ ਕਿਉਂ ਨਹੀਂ ਚੱਲਦੀ ਪਈ, ਖੋਲ੍ਹ ਕੇ ਵੇਖਦੇ ਹਾਂ ਇਹਨੂੰ। ਬਾਕੀ ਬੈਕਅਪ ਵੀ ਘੱਟ ਗਿਆ ਸੀਗਾ, ਵੇਖਦੇ ਹਾਂ ਹੁਣ ਬੈਕਅਪ ਘਟਣ ਦੀ ਵਜ੍ਹਾ ਕੀ ਸੀਗੀ, ਬੈਟਰੀ ਜਾਂ ਮੋਟਰ। ਆਪਾਂ ਇਹਨੂੰ ਖੋਲ੍ਹ ਲਿਆ ਵਾ, ਹੁਣ ਆਪਾਂ ਇਹਨੂੰ ਸਹਿਜੇ ਚੁੱਕ ਲੈਂਦੇ ਹਾਂ ਕਿ ਵੀ ਇਹਦੇ ਵਿੱਚ ਤਾਰਾਂ ਤੂਰਾਂ ਵਗੈਰਾ ਤੇ ਕੋਈ। ਤੇ ਇਹ ਵਾਲਾ ਜਿਹੜਾ ਸੁੱਚ ਆ ਨਾ, ਇਹਦੇ ਤੋਂ ਹੀ ਇਹਦੀ ਸਪੀਡ ਵੱਧ ਘੱਟ ਹੁੰਦੀ ਸੀ। ਗਰਾਰੀਆਂ ਗਰੂਰੀਆਂ ਵਗੈਰਾ ਇਹਦੀਆਂ ਜਿਹੜੀਆਂ ਹੁੰਦੀਆਂ ਵਾ, ਇਹਦੇ 'ਚ ਨਿੱਕੇ ਨਿੱਕੀਆਂ ਗਰਾਰੀਆਂ ਹੁੰਦੀਆਂ ਵਾ, ਬਿਲਕੁਲ ਛੋਟੀਆਂ ਛੋਟੀਆਂ। ਤੇ ਉਹ ਵਿਖਾਉਂਦੇ ਤੁਹਾਨੂੰ ਉਹ ਵੀ। ਤੇ ਇਹਨੇ ਥੋੜ੍ਹਾ ਜਿਹਾ ਇਹਨੂੰ ਘੁਮਾ ਕੇ ਫਿਰ ਖੋਲ੍ਹਣਾ ਇਹਨੇ ਮੋਟਰ ਨੇ। ਇਹਦੇ ਵਿੱਚ ਨਟ ਨਹੀਂ ਕੋਈ ਵੀ ਲੱਗਾ ਹੁੰਦਾ ਮੋਟਰ ਦੇ ਨਾਲ ਇਹਨੂੰ, ਗੇਅਰ ਬਾਕਸ ਨੂੰ। ਬਸ ਇੱਕ ਜਰਾ ਜਿਹਾ ਘੁਮਾਉਣ ਨਾਲ ਹੀ ਖੁੱਲ੍ਹ ਜਾਂਦੀ ਹੈ। ਇਹਦੇ ਵਿੱਚ ਇੱਕ ਸਿਰਫ ਲੌਕ ਹੁੰਦੇ ਆ ਮੋਟਰ ਨੂੰ ਲੱਗੇ, ਜਿਨ੍ਹਾਂ ਦੇ ਨਾਲ ਇਹ ਫਸਾਈ ਹੁੰਦੀ ਹੈ ਬਸ ਪਲਾਸਟਿਕ ਦੀ ਜਿਹੜੀ। ਇਹਦਾ ਪਹਿਲਾਂ ਇੱਕ ਜਿਹੜਾ ਸਵਿੱਚ ਵਾ ਨਾ, ਉਹਨੂੰ ਉੱਪਰ ਨੂੰ ਕਰਨਾ ਪੈਂਦਾ ਵਾ, ਫਿਰ ਇਹਨੇ ਖੁੱਲ੍ਹਣਾ ਵਾ। ਪਹਿਲਾਂ ਸਾਨੂੰ ਵੀ ਨਹੀਂ ਇਹ ਗੱਲ ਦਾ ਪਤਾ ਕਿ ਵੀ ਇਹ ਐਵੇਂ ਖੁੱਲ੍ਹਣੀ ਹੈ। ਬਾਅਦ 'ਚ ਚਲੋ ਜ਼ੋਰ ਜ਼ਾਰ ਲਾ ਕੇ ਸਾਨੂੰ ਪਤਾ ਲੱਗ ਗਿਆ ਕਿ ਵੀ ਇਹ ਐਵੇਂ ਖੁੱਲ੍ਹਣੀ ਹੈ। ਵੇਖੋ, ਨਹੀਂ ਖੁੱਲ੍ਹਦੀ ਪਈ ਹੁਣ, ਤੁਸੀਂ ਵੇਖਿਓ ਖੁੱਲੂਗੀ ਹੁਣ। ਇੱਥੇ ਅਸੀਂ ਬਹੁਤ ਜ਼ੋਰ ਲਾ ਲਿਆ ਸੀਗਾ। ਆਹ ਵੇਖੋ, ਸੁੱਚ ਉੱਪਰ ਕਰ ਲਿਆ ਨਾ, ਹੁਣ ਖੋਲ੍ਹੀ, ਹੁਣ ਆਰਾਮ ਨਾਲ ਖੁੱਲ੍ਹ ਗਈ, ਠੀਕ ਹੈ ਜੀ। ਇਹ ਵੇਖੋ, ਇਹਦਾ ਗੇਅਰ ਬਾਕਸ ਵਾ, ਵੇਖੋ ਕਿੰਨੀਆਂ ਨਿੱਕੀਆਂ ਨਿੱਕੀਆਂ ਗਰਾਰੀਆਂ ਇਹਦੇ ਵਿੱਚ। ਇਹ ਇੱਕ ਗੇਅਰ ਬਾਕਸ ਨਹੀਂ, ਇਹਦੇ ਵਿੱਚ ਬਹੁਤ ਸਾਰੇ ਇਹਦੇ ਵਿੱਚ ਗੇਅਰ ਆ, ਛੋਟੇ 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 ਐਵੇਂ ਕਰਕੇ ਨਾ ਤਿੰਨ ਚਾਰ ਪਾਰਟ ਬਣੇ ਹੋਏ ਇਹਦੇ। ਤੇ ਇਹਦੇ ਤੋਂ ਹੀ ਇਹਦੀ ਸਪੀਡ ਵੱਧਦੀ ਘਟਦੀ ਹੈ ਸਾਰੀ। ਮੋਟਰ ਦੀ ਸਪੀਡ ਨਹੀਂ ਵੱਧਦੀ ਘਟਦੀ, ਮੋਟਰ ਦੀ ਸਪੀਡ ਇੱਕ ਥਾਂ 'ਤੇ ਜਿੰਨੀ ਹੈਗੀ ਆ ਉਨੀ ਰਹਿੰਦੀ ਆ। ਤੇ ਜਿਹੜੇ ਇਹਦੇ ਵਿੱਚ ਗੇਅਰ ਬਾਕਸ ਲੱਗਾ ਹੋਇਆ, ਜਿਹੜਾ ਗੇਅਰ ਬਾਕਸ, ਉਹਦਾ ਕਰਕੇ ਇਹਦੀ ਸਪੀਡ ਵੱਧਦੀ ਘਟਦੀ ਆ। ਤੇ ਬਹੁਤ ਛੋਟੀਆਂ ਛੋਟੀਆਂ ਗਰਾਰੀਆਂ ਵਾ ਜਿਹੜੀਆਂ ਇਹਦੇ ਵਿੱਚ ਲੱਗੀਆਂ ਹੋਈਆਂ ਵਾ, ਤੇ ਪਰ ਇੰਨੀਆਂ ਵਧੀਆ ਤਰੀਕੇ ਨਾਲ ਲੱਗੀਆਂ ਹੋਈਆਂ ਤੇ ਇੰਨੀਆਂ ਵਧੀਆ ਚੀਜ਼ਾਂ ਲੱਗੀਆਂ ਹੋਈਆਂ, ਇਹ ਕਦੀ ਗਰਾਰੀਆਂ ਜਲਦੀ ਖਰਾਬ ਨਹੀਂ ਹੁੰਦੀਆਂ। ਤੇ ਬਾਕੀ ਅਸੀਂ ਮੋਟਰ ਖਰਾਬ ਕਰ ਲਈ ਹੈ, ਗਰਾਰੀਆਂ ਨਹੀਂ ਖਰਾਬ ਹੋਈਆਂ।
ਵੇਖਦੇ ਹਾਂ ਹੁਣ ਮੋਟਰ 'ਚ ਨੁਕਸ ਨਿਕਲਦਾ ਜਾਂ ਸਟਾਰਟਰ 'ਚ, ਇਹ ਵੇਖਦੇ ਹਾਂ ਹੁਣ। ਇਹ ਹੁਣ ਆਪਾਂ ਨੂੰ ਪਤਾ ਲੱਗੂਗਾ ਜਦੋਂ ਆਪਾਂ ਇਹਨੂੰ ਮੋਟਰ ਨੂੰ ਖੋਲ੍ਹਾਂਗੇ, ਫਿਰ ਹੀ ਪਤਾ ਲੱਗੂਗਾ ਕਿ ਇਹਦੇ ਵਿੱਚ ਹੈ ਕੀ ਸੀ ਅਸਲ ਦੇ ਵਿੱਚ। ਠੀਕ ਹੈ ਜੀ, ਆਪਾਂ ਵੇਖਦੇ ਹਾਂ ਹੁਣ ਇਹਦੀ ਗਰਾਰੀਆਂ ਖੋਲ੍ਹ ਕੇ, ਸੌਰੀ, ਮੋਟਰ ਖੋਲ੍ਹ ਕੇ ਵੇਖਦੇ ਹਾਂ। ਪਹਿਲਾਂ ਇਹਦੀਆਂ ਗਰਾਰੀਆਂ ਸੰਭਾਲ ਲਈਏ, ਕਿਉਂਕਿ ਇਹ ਬੜੀਆਂ ਨਾਜ਼ੁਕ ਜਿਹੀਆਂ ਚੀਜ਼ਾਂ ਵਾ, ਇਹ ਮੁੜ ਬਾਅਦ ਵਿੱਚ ਕਿਤੋਂ ਮਿਲਣੀਆਂ ਨਹੀਂ ਗੀਆਂ। ਅਤੇ ਬਸ ਇਹ ਹੈ ਕਿ ਵੀ ਇਹਨੂੰ ਅਰਮਾਨ ਨਾਲ ਇਹਨੂੰ ਫਿੱਟ ਕਰਕੇ ਰੱਖ ਲਈਏ। ਇਹ ਵਾਲਾ ਸੁੱਚ ਆ ਜਿਹੜਾ, ਇਹਦੇ ਤੋਂ ਉੱਪਰ ਥੱਲੇ ਕਰਕੇ ਆਪਾਂ ਇਹਦਾ ਗੇਅਰ ਜਿਹੜਾ ਵਾ ਚੇਂਜ ਕਰ ਸਕਦੇ ਹਾਂ। ਜਿਵੇਂ ਆਪਾਂ ਕਹਿ ਲਈਏ ਸਪੀਡ ਘੱਟ ਕਰਨ ਵਾਸਤੇ, ਵੱਧ ਕਰਨ ਵਾਸਤੇ ਇਹਨੂੰ ਸੁੱਚ ਦਿੱਤਾ ਹੁੰਦਾ ਬਾਹਰ। ਅਤੇ ਵੇਖੋ ਤੁਸੀਂ ਕਿੰਨੀਆਂ ਛੋਟੀਆਂ ਛੋਟੀਆਂ ਗਰਾਰੀਆਂ। ਇਹ ਆਪਾਂ ਰੱਖ ਲਿਆ ਸਾਈਡ 'ਤੇ ਕਰਕੇ ਇਹਨੂੰ। ਹੁਣ ਆਪਾਂ ਵੇਖਦੇ ਹਾਂ ਮੋਟਰ ਨੂੰ ਖੋਲ੍ਹ ਕੇ। ਠੀਕ ਹੈ ਜੀ, ਮੋਟਰ ਵੈਸੇ ਤਾਂ ਕੋਈ ਐਵੇਂ ਦੀ ਚੀਜ਼ ਨਹੀਂ ਗੀ ਜਿਹੜੀ ਨਾ ਮਿਲੇ, ਮੋਟਰ ਵੀ ਇਹਦੀ ਮਿਲ ਜੂਗੀ। ਇੱਕ ਪੱਤਰੀ ਇਹਦੇ ਉੱਤੇ ਲੱਗੀ ਹੁੰਦੀ ਹੈ ਜਿਹੜੀ ਗਰਾਰੀਆਂ ਦੇ ਉੱਤੇ, ਇਹ ਪੱਤਰੀ ਰੱਖ ਕੇ ਇਹਦੇ ਉੱਤੇ ਉੱਪਰੋਂ ਮੋਟਰ ਇਹਦੇ ਉੱਤੇ ਲਾਈ ਹੁੰਦੀ ਹੈ। ਠੀਕ ਹੈ ਜੀ, ਮੋਟਰ ਇਹਦੇ ਵਿੱਚ ਫਿੱਟ ਕੀਤੀ ਹੁੰਦੀ ਹੈ। ਹੁਣ ਆਪਾਂ ਵੇਖਦੇ ਹਾਂ ਮੋਟਰ ਨੂੰ ਖੋਲ੍ਹ ਕੇ, ਮੋਟਰ ਕਿਵੇਂ ਖੁੱਲ੍ਹੂਗੀ, ਕਿਉਂਕਿ ਇਹਨੂੰ ਕਿਹੜਾ ਕੋਈ ਨਟ ਹੈਗਾ ਵਾ। ਵੇਖਦੇ ਹਾਂ ਹੁਣ ਇਹਦੇ 'ਚ ਕੀ ਕੀ ਆ ਮੋਟਰ ਦੇ ਵਿੱਚ। ਇਹ ਜਿਹੜੀ ਛੋਟੀ ਜਿਹੀ ਮੋਟਰ ਆ, ਇਹ 21 ਵੋਲਟ ਦੀ ਮੋਟਰ ਵਾ। 12 ਵੋਲਟ ਤੋਂ ਲੈ ਕੇ 21 ਵੋਲਟ ਤੱਕ ਆਪਾਂ ਨੂੰ ਦੇ ਸਕਦੇ ਆ। 12 ਵੋਲਟ 'ਤੇ ਵੀ ਚੱਲ ਜਾਂਦੀ ਹੈ, 21 ਵੋਲਟ 'ਤੇ ਵੀ ਚੱਲ ਜਾਂਦੀ ਹੈ। ਬਾਕੀ ਇਹਦਾ ਜਿਹੜਾ ਸਵਿੱਚ ਵਾ, ਸਵਿੱਚ ਦੇ ਵਿੱਚ ਬਹੁਤ ਵੱਡਾ ਕੰਟਰੋਲ ਦਿੱਤਾ ਹੋਇਆ ਇਹਦਾ, ਜਿਵੇਂ ਸਪੀਡ ਵੱਧ ਘੱਟ ਕਰਨੀ ਜਾਂ ਮਤਲਬ ਜਿਵੇਂ ਮੋਟਰ ਜ਼ਿਆਦਾ ਆਪਾਂ ਇਹ 'ਤੇ ਜ਼ੋਰ ਲਾ ਦਿੰਦੇ ਹਾਂ ਨਾ, ਕਿ ਕਈ ਵਾਰ ਆਪਾਂ ਮਸ਼ੀਨ ਨਾਲ ਧੱਕਾ ਕਰਦੇ ਹਾਂ, ਅਤੇ ਉਹ ਕੀ ਹੋਊਗਾ ਕਿ ਇਹਦੇ ਸਵਿੱਚ ਦੇ ਵਿੱਚ ਸਾਰਾ ਸਿਸਟਮ ਲੱਗਾ ਹੋਇਆ ਵਾ, ਉਹ ਆਪਣੇ ਆਪ ਇਹਨੂੰ ਬੰਦ ਕਰ ਦੂਗਾ। ਪਿੱਛੇ ਬੈਟਰੀਆਂ ਬੂਟਰੀਆਂ ਵਗੈਰਾ ਜਿਹੜੀਆਂ ਵਾ, ਉਹਨਾਂ ਨੂੰ ਨੁਕਸਾਨ ਨਹੀਂ ਹੋਣ ਦਊਗਾ, ਉਹ ਬੈਟਰੀਆਂ ਨੂੰ ਬੰਦ ਕਰ ਦੂਗਾ। ਬੈਟਰੀ ਤੋਂ ਅੱਗੇ ਇਹਦਾ ਜਿਹੜਾ ਸਰਕਟ ਵਾ, ਉਹਦੇ ਤੋਂ ਕਰੰਟ ਨਹੀਂ ਜਾਊਗਾ ਅੱਗੇ ਮੋਟਰ ਨੂੰ। ਅਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਵੇਖਦੇ ਹਾਂ ਇਹਦੇ ਵਿੱਚ ਕੀ, ਕਿਵੇਂ ਖੁੱਲ੍ਹਦੀ ਹੈ ਮੋਟਰ ਅਤੇ ਕੀ ਕੀ ਇਹਦੇ ਵਿੱਚ ਫਾਲਟ ਪਿਆ ਵਾ। ਅਤੇ ਬਾਕੀ ਮੋਟਰ ਪਾਊਗੀ ਤੇ ਨਵੀਂ ਹੁਣ, ਇਹ ਤਾਂ ਠੀਕ ਨਹੀਂ ਹੋਣੀ। ਫਿਰ ਵੀ ਆਪਾਂ ਖੋਲ੍ਹ ਕੇ ਵੇਖਦੇ ਹਾਂ ਵੀ ਮੋਟਰ ਦੇ ਵਿੱਚ ਹੈ ਕੀ ਇਹਦੇ ਵਿੱਚ।
ਕਿਵੇਂ ਦੀ ਇਹਦੀ ਵਾਈਂਡਿੰਗ ਜਾਂ ਕੁਛ ਵੀ ਆ, ਜਾਂ ਇਹਦੇ ਵਿੱਚ ਆਰਮੇਚਰ ਕਾਰਬਨ ਕੀ ਪਾਇਆ ਹੋਇਆ ਇਹਦੇ ਵਿੱਚ, ਕਿਵੇਂ ਇਹਦੀ ਬਾਹਰ ਵੀ ਵਾਈਂਡਿੰਗ ਹੈਗੀ ਆ ਕਿ ਨਹੀਂ ਹੈਗੀ, ਜਾਂ ਮੈਗਨੇਟ ਲੱਗੇ ਆ, ਕਿਉਂਕਿ ਇਹ ਮੋਟਰਾਂ ਦੇ ਵਿੱਚ ਜ਼ਿਆਦਾਤਰ ਤੇ ਵੈਸੇ ਮੈਗਨੇਟ ਹੀ ਹੁੰਦੇ ਆ। 12 ਵੋਲਟ ਜਿਹੜੀ ਮੋਟਰ ਹੁੰਦੀ ਹੈ, ਇਹਦੇ ਵਿੱਚ ਮੈਗਨੇਟ ਹੀ ਲੱਗੇ ਹੁੰਦੇ ਆ। ਹਰ ਇੱਕ 12 ਵੋਲਟ ਮੋਟਰ ਦੇ ਵਿੱਚ ਜਾਂ ਕੋਈ ਵੀ ਜਿਹੜੀ DC volt motor ਹੁੰਦੀ ਹੈ, ਇਹਦੇ ਵਿੱਚ ਮੈਗਨੇਟ ਹੀ ਹੁੰਦੇ ਆ। ਵੈਸੇ ਬਾਰ-ਬਾਰ ਕੋਇਲ ਵਾਈਂਡਿੰਗ ਨਹੀਂ ਹੁੰਦੀ ਕਿਸੇ ਦੀ ਵੀ। ਅੱਜ ਆਪਾਂ ਵੇਖਦੇ ਹਾਂ, ਸ਼ਾਇਦ ਇਹਦੇ ਵਿੱਚ ਕੁਝ ਨਵਾਂ ਵੇਖਣ ਨੂੰ ਮਿਲ ਜੇ, ਪਰ ਲੱਗਦਾ ਨਹੀਂ ਆ, ਤੇ ਖੋਲ੍ਹ ਕੇ ਪਤਾ ਲੱਗੂਗਾ। ਇੱਕ ਇਹ ਵੀ ਵੇਖਦੇ ਆ ਵੀ ਇਹਦੇ ਵਿੱਚ ਕਾਰਬਨ ਹੁੰਦਾ ਜਾਂ ਕੀ ਹੁੰਦਾ ਵਾ। ਕਾਰਬਨ ਖਰਾਬ ਹੋਏ ਹੋਣਗੇ ਤੇ ਆਪਾਂ ਕਾਰਬਨ ਤੇ ਪਾ ਸਕਦੇ ਆ ਇਹਦੇ। ਬਾਕੀ ਵੇਖਦੇ ਆ, ਖੋਲ੍ਹ ਕੇ ਪਤਾ ਲੱਗੂਗਾ ਕਿ ਇਹਦੇ ਵਿੱਚ ਕਾਰਬਨ ਆ ਜਾਂ ਕੀ ਆ। ਜੇ ਕਾਰਬਨ ਖਰਾਬ ਹੋਏ ਹੋਏ ਫਿਰ ਕਾਰਬਨ ਤੇ ਜਾਣਗੇ ਪੈ, ਉਹ ਤਾਂ ਕੋਈ ਮੁਸ਼ਕਲ ਗੱਲ ਨਹੀਂ ਗੀ। ਤੇ ਜੇ ਇਹਦੇ ਵਿੱਚ ਕਾਰਬਨ ਨਾ ਹੋਏ, ਪਹਿਲਾਂ ਤਾਂ ਖੋਲ੍ਹਣਾ ਬਹੁਤ ਮੁਸ਼ਕਲ ਹੋ ਰਿਹਾ ਇਹਨੂੰ। ਬਾਕੀ ਕੋਈ ਐਵੇਂ ਦੀ ਗੱਲ ਨਹੀਂ, ਨਾ ਖੁੱਲ੍ਹੇ। ਹਾਂ, ਖੁੱਲ੍ਹ ਗਈ, ਠੀਕ ਆ। ਪਹਿਲਾਂ ਇਹਦੇ ਉੱਤੇ ਇੱਕ ਲੋਹੇ ਦੀ ਪਲੇਟ ਜਿਹੀ ਛੋਟੀ ਜਿਹੀ ਦਿੱਤੀ ਆ, ਉਹਨੂੰ ਆਪਾਂ ਲਾਹ ਕੇ ਵੇਖਦੇ ਹਾਂ। ਹਾਂ, ਹੁਣ ਇਸ ਤੋਂ ਬਾਅਦ ਇਹਦੇ ਅੰਦਰ ਆ ਗਿਆ ਸਿਸਟਮ। ਤੁਸੀਂ ਵੇਖੋ ਵੀ ਇਹਦੇ ਵਿੱਚ ਜਿਹੜੇ ਕਾਰਬਨ ਵਾ ਨਾ, ਇਹ ਕਾਰਬਨ ਨਹੀਂ ਗੇ ਇਹਦੇ ਵਿੱਚ ਦਿੱਤੇ ਹੋਏ। ਇਹਦੇ 'ਚ ਨਾ ਛੋਟੀਆਂ ਛੋਟੀਆਂ ਜਿਹੀਆਂ ਪੱਤਰੀਆਂ ਜਿਹੀਆਂ ਦਿੱਤੀਆਂ ਹੁੰਦੀਆਂ ਵਾ ਪਾਸਿਆਂ ਤੇ, ਆਰਮੇਚਰ ਦੇ ਨਾਲ ਲੱਗਦੀਆਂ ਇਹ, ਠੀਕ ਹੈ ਜੀ। ਇਹਦੇ ਨਾਲ ਹੀ ਆ ਵੇਖੋ, ਇਹ ਪੱਤਰੀਆਂ ਜਿਹੜੀਆਂ ਵਾ ਖਰਾਬ ਹੋ ਗਈਆਂ ਵਾ। ਇਹਨਾਂ ਪੱਤਰੀਆਂ ਦੇ ਨਾਲ ਹੀ ਚੱਲਦਾ ਵਾ ਮੋਟਰ ਦੇ ਜਿਹੜੀ ਹੈ ਨਾ, ਇਹ ਮੋਟਰ ਇਹਨਾਂ ਪੱਤਰੀਆਂ ਨਾਲ ਹੀ ਚੱਲਦੀ ਆ। ਤੁਸੀਂ ਵੇਖ ਸਕਦੇ ਜੇ ਵੀ ਇਹਦਾ ਰੋਟਰ ਵਗੈਰਾ ਤੇ ਚਲੋ ਆਹ ਬੁਸ਼ ਵਗੈਰਾ ਜਿਹਾ ਖਰਾਬ ਹੋ ਗਿਆ ਜਿਹੜਾ ਪਿੱਛੇ ਸੀਗਾ, ਤੇ ਕਿਉਂਕਿ ਜ਼ਿਆਦਾ ਇਹਦਾ ਧੱਕਾ ਕਰਨ ਨਾਲ ਇਹਦੇ ਮੋਟਰ ਦਾ ਸਾਰਾ ਸਿਸਟਮ ਵਿੱਚੋਂ ਪੱਤਰੀਆਂ ਪੁੱਤਰੀਆਂ ਸੜ ਗਈਆਂ ਵਾ। ਹਾਂ, ਇਹ ਹੈ ਕਿ ਆਪਾਂ ਟੈਂਪਰੇਰੀ ਕੋਈ ਪੱਤਰੀਆਂ ਲਾ ਕੇ ਇਹਨੂੰ ਚਲਾ ਜ਼ਰੂਰ ਸਕਦੇ ਹਾਂ, ਪਰ ਇਹ ਤੋਂ ਪਰਮਾਨੈਂਟ ਕੰਮ ਨਹੀਂ ਲੈ ਸਕਦੇ ਆਪਾਂ। ਮੋਟਰ ਬਦਲਾਂਗੇ ਹੁਣ ਇਹਦੀ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ।